ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰੇ ਠੀਕ ਠਾਕ?
ਉਹਰੇ ਚੱਕੋ ਨਾ ਹੁਣ ਇਹਨੂੰ ਭਾਗੇ ਥੱਲੇ ਲਾ ਦੂਜੀ ਵੀ ਬਾਲਟੀ ਇੱਕ ਬਾਈ ਨੂੰ ਮਾਰੂ।
ਸਵਾਗਤ ਹੈ ਜੀ ਤੁਹਾਡਾ YouTube channel ਤੇ। ਤੇ ਅੱਜ ਆਪਾਂ ਕਰਾਂਗੇ ਸਫ਼ਰ ਜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ ਜੀ। ਇਹ ਸਫ਼ਰ ਤੇਰਾਂ ਕਿਲੋਮੀਟਰ ਵਾਟ ਦਾ, ਟੋਟਲ ਚਾਰ ਕਿਲੋਮੀਟਰ ਵਾਟ ਜਾਵਾਂਗੇ ਆਪਾਂ ਗੱਡੀ ਤੇ, ਤੇ ਬਾਕੀ ਜਿਹੜਾ ਨੌਂ ਕਿਲੋਮੀਟਰ ਵਾਟ ਆ ਉਹ ਤੁਰ ਕੇ ਜੀ।
ਆਓ ਬਾਈ ਮੋਗੇ।
ਤੇ ਸਵੇਰ ਦੀ ਪਲੈਨਿੰਗ ਸੀ,
ਤੇ ਗਲੇ ਬੈਠੇ ਪਏ ਆ, ਤੇ ਬਾਕੀ ਜੋਸ਼ ਮੁੰਡਿਆਂ ਨੇ ਪੂਰਾ ਗਾ ਇਦਾਂ ਦਾ।
ਸਵੇਰ ਪੰਜ ਵਜੇ ਤੁਰਨਾ ਸੀਗਾ ਤੇ ਟਾਈਮ ਲੱਗਦਾ ਸਾਢੇ ਛੇ ਹੋਣ ਵਾਲੇ ਆ।
ਸਾਢੇ ਛੇ ਹੋਣ ਵਾਲੇ ਆ। ਕਹਿੰਦੇ ਹੁੰਦੇ ਆ ਕਿ ਜਦੋਂ ਵੀ ਚੜ੍ਹਾਈ ਚੜ੍ਹਨੀ ਆ, ਬੈਗ ਤੁਸੀਂ ਸਮਾਨ ਘੱਟ ਚੱਕੋ, ਪਰ ਇੱਧਰ ਸਾਡੀਆਂ ਫੌਜਾਂ ਸਾਰਿਆਂ ਕੋਲ ਹੀ ਸਮਾਨ ਵਾਧੂ ਆ,
ਕਹਿੰਦੇ ਕਹਿੰਦੇ ਆਪਾਂ ਸੌ ਮੀਟਰ ਲੰਘ
ਬੈਗ ਭਰੀ ਫਿਰਦੇ ਆ ਪੱਟੂ ਪੂਰੇ। ਚਾਰ ਕਿਲੋਮੀਟਰ ਵਾਟ ਦਾ ਜਿਹੜਾ ਰਸਤਾ ਤੈਅ ਕਰ ਲਿਆ ਗਿਆ ਉਹ ਗੱਡੀ ਤੇ, ਤੇ ਹੁਣ ਮੁੰਡੇ ਕਰਨਗੇ ਜੀ ਪੈਦਲ ਯਾਤਰਾ। ਲਾ ਦੋ ਜੈਕਾਰਾ ਜੀ ਇੱਕ ਵਾਰ ਵਾਹਿਗੁਰੂ।
ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇੱਥੇ ਜੀ ਪੁਲਣਾ ਤੱਕ ਆਉਂਦੀ ਆ, ਤੇ ਇਸ ਤੋਂ ਪਹਿਲਾਂ ਜਿਹੜੀ ਆਪਾਂ ਟਰੈਕ ਸਟਾਰਟ ਕਰੀਏ ਤੇ ਪਹਿਲਾਂ ਹੁੰਦੀ ਹੈ ਜੀ ਇੱਥੇ ਰਜਿਸਟ੍ਰੇਸ਼ਨ ਜਿਹੜੀ ਕਰਾਈ ਆ ਉਹ ਚੈੱਕ ਜੀ। ਇਸ ਤੋਂ ਬਾਅਦ ਤੁਸੀਂ ਆਪਦੀ ਜਿਹੜੀ ਯਾਤਰਾ ਸਟਾਰਟ ਕਰ ਸਕਦੇ ਜੀ।
ਤੇ ਕਹਿੰਦਾ ਬੂਟ ਥੋੜੇ ਜਿਹਾ ਵਧੀਆ ਪਾ ਕੇ ਆਇਓ, ਕਈ ਵਾਰ ਪੈਰ ਨਾ ਘੁੰਮ ਜਾਂਦੇ, ਚੱਕਰ ਤੇ ਖਰਾਬ ਹੁੰਦੇ ਆ,
ਹਾਂ,
ਪਲੱਸ ਸਲਿੱਪ ਹੋ ਜਾਂਦੇ ਆ।
ਸਲਿੱਪ ਹੁੰਦੇ ਆ ਫੇਰ ਵੀ ਪੈਰ, ਮੇਰੇ ਹਿਸਾਬ ਨਾਲ ਨਵੀਂ ਜੋੜੀ ਵੀ ਹੋਵੇ ਫੇਰ ਵੀ ਸਲਿੱਪ ਹੁੰਦੇ ਆ,
ਤੇ ਹਜੇ ਤਾਂ
ਨਵੀਂ ਜੋੜੀ ਹੈ ਵੀ ਹੋ ਜਾਂਦੀ ਆ,
ਤੇ ਹਜੇ ਤਾਂ ਮਤਲਬ ਕਿ ਇਹ ਜਾ ਰਹੇ ਆ ਤੇ
ਇਹ ਵੀ ਸਲਿੱਪ ਕੱਢਦੀ ਆ।
ਕਰਦੀ ਆ ਸਲਿੱਪ।
ਹਜੇ ਚੜਾਈ ਹੋਈ ਨਹੀਂ, ਆਈ ਨਹੀਂ ਹਜੇ ਸਹੀ ਵਾਲੀ, ਸਹੀ ਵਾਲੀ ਤਾਂ ਗਾਂਹ ਹੋਣੀ ਆ।
ਹਾਂ,
ਆ ਨੱਕ ਪਰਨ ਵਾਸਤੇ
ਇਹਨਾਂ ਨੇ ਲਿਖਿਆ ਜੀ ਸਵੱਛ ਰੱਖੇ, ਤੇ ਇਹਨਾਂ ਨੇ ਮੇਰੇ ਹਿਸਾਬ ਨਾਲ ਆਪਾਂ ਤਾਂ ਸਵੱਛ ਰੱਖਦੇ ਆ, ਇਹਨਾਂ ਬਾਰੇ ਕੀ ਖਿਆਲ ਆ?
ਆਪਣੇ ਗੰਦ ਨਹੀਂ ਪਾਉਂਦੇ ਪੰਜਾਬੀ ਆ, ਖੱਚਰਾਂ ਤੇ ਵਿਚਾਰਿਆਂ ਤੇ ਜਿਹੜਾ ਧੱਕਾ ਕਰਦੇ ਇਹਨਾਂ ਨਾਲ, ਇਹਨਾਂ ਨਾਲ ਜ਼ਿਆਦਾ ਗੰਦ ਪੈਂਦਾ ਵਾ, ਉਹ ਦੂਜਿਆਂ ਨੂੰ ਕਹੀ ਜਾਂਦੇ ਆ ਇਹ।
ਹਾਂਜੀ, ਹਾਂ, ਵੈਸੇ ਨਹੀਂ ਜਿਹੜੇ ਆਉਂਦੇ ਆ, ਜਿਹੜੇ ਆਉਂਦੇ ਆ ਯਾਤਰਾ ਉਹ ਨਹੀਂ ਹਨਾ।
ਆਹ ਵੇਖੋ, ਆਹ ਵੇਖੋ, ਉਹ ਨੀ ਗੰਦ ਗੰਦ ਪਾਉਂਦੇ, ਉਹ ਤਾਂ ਸਾਰੇ ਵਿਚਾਰੇ ਆਪ ਤਾਂ
ਹੂੰ, ਇਹਨਾਂ ਦਾ ਹੀਲਾ ਕਰੋ ਕੋਈ,
ਇਹਨਾਂ ਦਾ ਚਲੋ ਆਪਣੀ ਸਰਕਾਰ ਹੈਗੀ ਤੇ
ਇਹ ਸਰਕਾਰ ਜਿਹੜੀ ਹੀਲਾ ਕਰੇ ਇਹਨਾਂ ਦਾ ਬਈ।
ਆਹ
ਸਾਈਡ ਤੇ ਡਸਟਬਿਨ ਲੱਗੇ ਆ।
ਨਾ ਕੋਈ ਡਸਟਬਿਨ ਲੱਗਾ ਇੱਥੇ।
ਕਹਿੰਦਾ ਡਸਟਬਿਨ ਸਾਈਡ ਤੇ ਲੱਗੇ, ਡਸਟਬਿਨ ਚ ਕਰਾਇਆ ਕਰਨ,
ਦਸ ਮਿੰਟ ਬੋਰੀ ਬੁਰੀ ਬੰਨਣ ਉਹਨਾਂ ਦੇ।
ਬੋਰੀ ਬੂਰੀ ਬੰਨਣ ਇਹਨਾਂ ਦੇ।
ਇਹਨਾਂ ਦਾ ਹੱਲ
ਹਾਂ,
ਚਾਰ ਪੰਜ ਕਿਲੋਮੀਟਰ ਵਾਟ ਆਪਾਂ ਰਸਤਾ ਤੈਅ ਕਰ ਲਿਆਗਾ। ਤੇ ਇੱਕ ਬਈ ਉਹ ਦੱਸ ਦਿਓ ਆਪਾਂ ਨੂੰ ਕਿ ਜਿਹੜਾ ਗਲੂਕੋਨ ਸੀ, ਗਲੂਕੋਨ ਡੀ ਜਿਹੜਾ ਲੈ ਕੇ ਆਉਂਦੇ ਜਿਹੜੇ ਜਾਣੇ,
ਉਹ ਬਈ ਜ਼ਰੂਰ ਨਾ ਲੈ ਕੇ ਆਇਓ, ਕਿਉਂਕਿ ਬਈ ਜੀ ਉਹ ਹੁੰਦਾ ਠੰਡਾ, ਉੱਪਰ ਜਾ ਕੇ ਕਹਿੰਦੇ ਸਾਹ ਚੜਦਾ, ਡਾਕਟਰ ਵੀ ਮਨਾ ਕਰਦੇ ਨੇ, ਤੇ ਬਸ ਨਾ ਲੈ ਕੇ ਆਇਓ, ਸਾਦਾ ਪਾਣੀ, ਸਿੰਪਲ ਪਾਣੀ ਲੈ ਕੇ ਆਓ।
ਕਿਉਂਕਿ ਉਹ ਕਹਿੰਦੇ ਪੀਣ ਨੂੰ ਹੁੰਦਾ, ਜੇ ਤੁਹਾਨੂੰ ਗਰਮੀ ਗੁਰਮੀ ਬਾਹਲੀ ਆਉਂਦੀ ਆ, ਆਪਾਂ ਗਰਮੀ ਕਰਕੇ ਉਹ ਪੀਂਦੇ ਹੁੰਦੇ ਆ, ਤੇ ਉਹ ਨਾ ਪੀਓ।
ਹਾਂ, ਪਰ ਉੱਪਰ ਠੰਡ ਹੀ ਆ।
ਜਲਦੀ ਜਮ੍ਹਾਂ ਨਾ ਕਰਿਓ, ਜਮ੍ਹਾਂ ਨਿੱਕੇ ਨਿੱਕੇ ਸਟੈਪ ਭਰਦੇ ਆਇਓ, ਤੇ ਸਾਹ ਨਹੀਂ ਚੜਦਾ ਤੁਹਾਡਾ।
ਹਾਂਜੀ, ਕਿਉਂਕਿ ਹਾਂਜੀ, ਵੱਧ ਤੋਂ ਵੱਧ ਤੁਹਾਨੂੰ ਪੰਦਰਾਂ ਤੋਂ ਵੀਹ ਮਿੰਟ ਜਾਂ ਵੱਧ ਤੋਂ ਵੱਧ ਅੱਧੇ ਘੰਟੇ ਦਾ ਫਰਕ ਪੈਣਾ ਤੇਜ਼ ਦੌੜਨ ਦੇ ਨਾਲ। ਇਹਦੇ ਨਾਲ ਕੀ ਤੁਸੀਂ ਛੇਤੀ ਹੰਭ ਜਾਓਗੇ।
ਕੁਦਰਤ ਦਾ ਨਜ਼ਾਰਾ ਲੈਂਦੇ ਆਇਓ ਜਮਾਂ, ਹੌਲੀ ਹੌਲੀ ਆਰਾਮਦਾਰੀ ਨਾਲ ਆਇਓ।
ਹਾਂ, ਸਵਾਦ ਲੈਂਦੇ ਆ।
ਤੁਸੀਂ ਜੱਥੇ 'ਚ ਆਏ ਹੋ ਤਾਂ ਸਾਰੇ ਜਣੇ ਜੱਥੇ 'ਚ ਹੀ ਰਹੋ, ਕਿਉਂਕਿ ਸਾਡੇ ਨਾਲ ਦੇ ਬੰਦੇ ਸਾਥ ਛੱਡ ਗਏ ਆ ਤੇ ਇਹ ਚਾਰ ਜਣੇ ਰਹਿ ਗਏ ਆ, ਕਿਉਂਕਿ ਨੈਟਵਰਕ ਦੀ ਪ੍ਰੋਬਲਮ, ਇੱਥੇ ਕਿਹੜਾ ਨੈਟਵਰਕ ਆਉਣਾਗਾ।
ਹਾਂਜੀ, ਸਾਡੇ ਬਾਬਾ ਜੀ ਰਹਿ ਗਏ ਆ ਤੇ ਬਾਈ ਰਵਿੰਦਰ ਜੀ ਰਹਿ ਗਏ ਆ। ਹਾਂਜੀ, ਬਾਅਦ ਚ ਪਤਾ ਨਹੀਂ ਲੱਗਦਾ ਕੌਣ ਕਿੱਧਰ ਗਿਆ।
ਗਲਾ ਬੈਠਾ ਪਿਆ ਮੇਰਾ, ਮਾੜਾ ਭਾਸ਼ਣ ਦੇ ਦਿਆ ਕਰ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰਿਆਂ ਦੇ ਗਲੇ ਬੈਠੀ ਹੈ। ਬਾਬਾ ਜੀ ਦਿਓ ਕੋਈ ਰਾਏ ਸਲਾਹ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ ਬਹੁਤ ਸੰਗਤਾਂ ਆ ਰਹੀਆਂ ਨੇ ਤੇ ਤਕਰੀਬਨ ਇਕੱਠ ਕਹਿੰਦੇ ਉੱਪਰ ਘੱਟ ਹੀ ਹੁੰਦਾ, ਦੋ ਢਾਈ ਸੌ ਬੰਦਾ ਹੀ ਹੁੰਦਾ।
ਵਾਹਿਗੁਰੂ।
ਪਹਿਲਾਂ ਦੋ ਤਿੰਨ ਹਜ਼ਾਰ ਹੁੰਦਾ ਜਦੋਂ ਜ਼ਿਆਦਾ ਯਾਤਰਾ ਚੱਲਦੀ ਆ।
ਹੁਣ ਇਕੱਠ ਘੱਟ ਹੀ ਆ।
ਹਾਂਜੀ, ਤੇ ਰਾਤ ਕਹਿੰਦੇ ਪਹਿਲਾਂ ਬਰਫ਼ ਫੇਰ ਪੈ ਚੁੱਕੀ ਆ। ਹਾਂਜੀ, ਵਧੀਆ ਆਨੰਦ ਆ।
ਕੀ ਹੋ ਗਿਆ ਰਵਿੰਦਰ, ਅੱਗੇ ਪੂਛ ਵੱਜੀ ਓਏ?
ਤੇ ਪ੍ਰਣ ਕਰਿਆ ਕਰੋ ਵਾਹਿਗੁਰੂ ਅਗਲੇ ਸਰੂਪ।
ਠੀਕ ਹੈ, ਜ਼ਰੂਰ ਬਾਬਾ ਜੀ।
ਨਹੀਂ ਸਹੀ ਹੈ,
ਹਾਂਜੀ, ਰਾਸਤਾ ਕਿ
ਕਿਵੇਂ ਰਾਹ ਰਸਤਾ ਕਿਵੇਂ?
ਰਸਤਾ ਬਹੁਤ ਸੋਹਣਾ।
ਠੀਕ
ਰਸਤਾ ਬਹੁਤ ਵਧੀਆ ਜੀ।
ਆਹ
ਬਾਬਾ ਜੀ, ਇੱਕ ਕਹਿੰਦੇ ਨਵਾਂ ਵੀ ਬਣਿਆ ਜੀ, ਉਧਰ ਦੀ ਜਾਣ ਦਾ ਫਾਇਦਾ ਕਿ ਇੱਧਰ ਦੇ?
ਨਾ ਨਹੀਂ, ਇੱਧਰ ਦੀ ਜ਼ਿਆਦਾ ਸ਼ਾਰਟਕਟ ਆ, ਉਹ ਲੰਬਾ ਪੈਂਦਾ।
ਠੀਕ ਹੈ ਬਾਈ,
ਠੀਕ ਆ,
ਉਹ ਚ ਨਾਲੇ ਚੜ੍ਹਾਈ ਜ਼ਿਆਦਾ ਚੜ੍ਹਨੀ ਪੈਂਦੀ ਹੈ।
ਠੀਕ ਹੈ ਵਾਹਿਗੁਰੂ।
ਠੀਕ ਹੈ ਜੀ।
ਅਸੀਂ ਤਾਂ ਤਾਂ ਹੀ ਇੱਧਰ ਦੇ ਆਏ ਹਾਂ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਨਹੀਂ ਠੀਕ ਹੈ, ਠੀਕ ਠਾਕ ਵਧੀਆ ਜੀ, ਚੜ੍ਹਦੀ ਕਲਾ। ਉਹ ਹੈਗਾ ਨਵਾਂ ਰਸਤਾ ਜੀ ਤੇ ਆਹ ਹੈਗਾ ਪੁਰਾਣਾ ਰਸਤਾ। ਦੱਸਦੇ ਆ ਤੁਹਾਨੂੰ, ਕਹਿੰਦੇ ਤਾਂ ਹੈਗੇ ਵਧੀਆ, ਕਹਿੰਦੇ ਇਹ ਰਸਤਾ ਪੁਰਾਣਾ ਰਸਤਾ ਹੀ ਵਧੀਆ ਗਾ, ਤੇ ਉਧਰ ਕਹਿੰਦੇ ਚੜ੍ਹਾਈ ਜ਼ਿਆਦਾ ਗੀ।
ਕਹਿੰਦੇ ਦੇਖ ਰਿਹਾ ਜੀ ਚੜਾਈ ਵੱਧ ਆ ਜਾਓ।
ਤੇ ਬਾਕੀ ਰਸਤੇ ਬਾਰੇ ਦੱਸਾਂਗੇ ਤੁਹਾਨੂੰ ਕਿਵੇਂ ਇੱਧਰਲਾ ਵਿਊ ਇੱਧਰੋਂ ਪੂਰਾ ਹੀ ਘੈਂਟ ਆ।
ਆਹ ਵਿਊ ਵੇਖੋ ਕਿੰਨਾ ਘੈਂਟ ਆ।
ਉਹ ਨਵਾਂ ਪੁਲ ਜੀ ਤੇ ਆਹ ਪੁਰਾਣਾ ਪੁਲ। ਆਉਂਦੇ ਹੋਏ ਆਵਾਂਗੇ ਆਪਾਂ ਨਵੇਂ ਪੁਲ ਪਾਸੇ। ਆਹ ਪੁਰਾਣਾ ਪੁਲ ਜੀ, ਜਿਹਦਾ ਹੀ ਪੁਰਾਣਾ ਰਸਤਾ।
ਆਇਓ ਭਰਾਵਾ, ਗੱਲਾਂ ਸੁਣਨ ਲੱਗ ਗਏ ਬਾਬਾ ਜੀ।
ਚਲੋ ਚਲੋ ਮੁੰਡਿਓ, ਥੋੜਾ ਹੀ ਹੁਣ ਤਾਂ ਆ ਜਾਓ, ਆ ਜਾਓ, ਆ ਜਾਓ ਬਾਬਾ ਜੀ।
ਉਵੇਂ ਨਹੀਂ ਤੂੰ ਗੱਲਾਂ ਸੁਣਾਉਣ ਲੱਗ ਜਾਂਦਾ।
ਆਹੀ ਮੱਖੀਆਂ ਵੇਖੀਆਂ ਸੀ ਮੁੰਡਿਓ, ਹੁਣ
ਹਾਂਜੀ, ਇਹ ਬਹੁਤ ਰੀਲਾਂ 'ਚ ਵੇਖੀਆਂ ਸੀ, ਅੱਜ ਕਹਿੰਦੇ ਅੱਖੀਂ ਵੀ ਵੇਖ ਲਈਆਂ।
ਅੱਜ ਅੱਖੀ ਵੇਖ ਲਈਆਂ।
ਇਹ ਇੱਥੇ ਆ ਬਈ, ਆ ਜਮਾਂ ਉਹ ਪਹਾੜ ਦੇ ਜਮਾਂ ਸਾਹਮਣੇ ਆ, ਵੇਖ ਦਿਖਾ ਦੇ, ਉਹ ਪਹਾੜ ਦੀ ਜਮਾਂ ਨੁੱਕਰ ਤੋਂ ਜਮਾਂ ਸਿੱਧ ਨੂੰ ਆਵੇ।
ਇੱਥੇ
ਹਾਂ,
ਟਾਈਮ ਨਾਲ ਤੁਰੋ ਤੇ ਹੌਲੀ ਹੌਲੀ ਆਓ, ਆਪਦਾ ਆਨੰਦ ਲੈਂਦੇ, ਕੁਦਰਤ ਦਾ ਨਜ਼ਾਰਾ ਲਓ।
ਵਧੀਆ ਆਨੰਦ ਲੈਂਦੇ।
ਦੇਖੋ ਵਰ ਵਿਊ ਕਰਾ।
ਉਧਰ ਆਰਮੀ ਦੀ ਕੈਂਪਿੰਗ ਦਾ
ਇੱਥੇ ਹੈਲੀਕਾਪਟਰ
ਤੇ ਇਧਰ ਹੈਲੀਪੈਡ ਦਾ ਸੀਗਾ। ਇੱਥੇ ਪਰ ਕ੍ਰਿਕਟ ਚੱਲੀ ਜਾਂਦਾ,
ਮੈਚ ਲੱਗਿਆ ਵਾ।
ਕ੍ਰਿਕਟ ਖੇਡੀ ਜਾਂਦੇ ਮੁੰਡੇ। ਲਓ ਵੀ ਦਸ ਮਿੰਟ ਮੁੰਡੇ ਕਹਿੰਦਾ ਲੈ ਪਹਿਲਾਂ ਫੋਟੋ ਕਰਾ ਲਈਏ। ਵੈਸੇ ਤਾਂ ਮੁੰਡਿਆਂ ਕੋਲੇ ਸੋਲਾਂ ਹੈਗੇ ਆ, ਪਰ ਕਿੱਥੇ ਜਿਹੜੀ ਇਹ 'ਚ ਗੱਲ ਬਣਨੀ ਆ।
ਕੈਮਰੇ ਵਾਲੀ ਗੱਲ ਨਹੀਂ ਨਾ ਬਣਦੀ। ਕੈਮਰੇ ਰੀਸ ਆਈਫੋਨ ਕਿੱਥੇ ਕਰੂ?
ਹਾਂ, ਵੀ ਦੱਸਿਓ ਉਹਨਾਂ ਨੂੰ ਮਾੜਾ ਜਿਹਾ, ਪੜ੍ਹ ਲਏ ਇਹਨਾਂ ਨੇ,
ਆਗੇ ਲਿਖਿਆ ਵਾ, ਪੜ੍ਹ ਲਿਆ ਨਾ? ਉਧਰ ਵੀ ਲਿਖਿਆ, कृपया कूड़ा कूड़ेदान में तो लाई जाने गंदगी सारी रास्ते च। पता कितना बुरा लगता है।
ਮਾੜਾ ਜਾ ਕੇ ਮੰਨਿਆ ਉਧਰ ਨੂੰ
आगे से ध्यान रखना, रूलों रूलों को फॉलो करना, ठीक है ना यार?
ਹੱਥ ਲਾ ਕੇ ਚਪੇੜ ਮਾਰ, ਚਪੇੜ ਚਪੇੜ ਮਾਰਾ ਦੇ ਬਾਬਾ।
मासूम है, समझ लगी ना?
ਲੱਗੀ ਸਮਝ?
और ये पढ़ लो, कोई भी आहो इन्फॉर्मेशन लेनी हो तो ये नंबर लिखा है उनका।
ਪਹੁੰਚ ਗਏ ਆ ਜੀ, ਸਫ਼ਰ ਦਾ ਆਨੰਦ ਲੈਂਦੇ ਹੌਲੀ ਹੌਲੀ ਆਰਾਮਦਾਰੀ ਨਾਲ ਆਏ ਆ, ਕੋਈ ਜਲਦੀ ਨਹੀਂ ਕੀਤੀ ਅਸੀਂ। ਸਾਨੂੰ ਆਪਾਂ ਨੂੰ ਲੱਗ ਗਿਆ ਪੰਜ ਛੇ ਘੰਟੇ ਨਾ ਜੀ, ਪੰਜ ਛੇ ਘੰਟੇ ਲੱਗ ਗਏ ਸੀ। ਵਧੀਆ ਆਰਾਮਦਾਰੀ ਨਾਲ ਆਏ ਆ ਜਮਾਂ ਹੀ, ਤੇ ਕੋਈ ਸ਼ਾਰਟਕਟ ਨਹੀਂ।
ਐਨ ਅਸੀਂ ਵਧੀਆ।
ਤੇ ਅਸੀਂ ਆਏ ਆ ਪੁਰਾਣਾ ਰਸਤੇ, ਜਿਹੜਾ ਪੁਰਾਣਾ ਇੱਕ ਨਵਾਂ ਰਸਤਾ ਬਣਿਆ, ਇਹ ਪੁਰਾਣੇ ਰਸਤੇ ਆਏ ਆ। ਰਸਤਾ ਉਹ ਵੀ ਵਧੀਆ ਸਾਰਾ, ਕੋਈ ਦਿੱਕਤ ਵਾਲੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਜੀ। ਖਾਣ ਪੀਣ ਵਾਲਾ ਸਮਾਨ ਆ ਉਹ ਆਪਦਾ ਪਹਿਲਾਂ ਹੀ ਉੱਥੋਂ ਹੀ ਲਿਆਇਓ ਮਗਰੋਂ ਹੀ, ਕਿਉਂਕਿ ਉੱਥੇ ਫਿਰ ਬਹੁਤ
ਰਸਤੇ 'ਚ ਪੈਂਦਾ ਮਹਿੰਗਾ।
ਸਮਾਨ ਸਮਾਨ ਚਾਰ ਘੰਟੇ ਨਹੀਂ।
ਮਹਿੰਗਾ ਹੋ ਜਾਂਦਾ। ਤੇ ਪਹੁੰਚ ਗਏ ਜੀ ਆਪਾਂ। ਹਾਂਜੀ, ਉਹ ਖਾਲਸਾ ਵਾਹਿਗੁਰੂ ਤੇ
ਜੈਕਾਰਾ ਗਜਾਵੇ, ਨਿਹਾਲ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਾਨਕ ਸਭ ਸੁਖਾਨ। ਬੋਲੋ ਜਾਂਦੀ ਬਾਬਾ ਨਾਥ ਪ੍ਰਭੂ ਸੇਵਕ ਕੀ ਦਾਤ।
ਸੋ ਸੇਵਕ ਜੀ ਵਿਆਪਕ ਕਾਜ ਸਵਾਰੇ।
ਕਰੇ ਹੁਕਮ ਸੱਚੇ ਜਾਏ, ਸਭ ਆਪਣੇ ਸਮਾਏ।
ਆਪਣੇ ਜਨ ਕਾ ਉਧਾਰ ਕਰਦੇ, ਆਪਣੇ ਸੇਵਕ ਕੀ ਸਭ ਪਰ ਰਾਖੇ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ।
ਜੋ ਵਾਹਿਗੁਰੂ।
ਸੰਗਤ ਜੀ, ਇਹ ਉਹ ਦਰਖਤ ਹੈ ਜੋ ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁਰਾਤਨ ਜਨਮ ਸਥਾਨ ਦੀ ਜੋ ਤਪੱਸਿਆ ਸਥਾਨ ਦੀ ਖੋਜ ਕੀਤੀ ਸੀ। ਖੋਜ ਕਰਦਿਆਂ ਉਹ ਇੱਥੇ ਰਹਿੰਦੇ ਹੁੰਦੇ ਸੀਗੇ। ਇਹ ਦਰਖਤ ਦੇ ਵਿੱਚ ਉਹਨਾਂ ਜੇ ਤੁਸੀਂ ਦੇਖ ਰਹੇ ਹੋ, ਥੋੜ ਬਣੀ ਆ ਖਾਲੀ ਵਿੱਚ ਦਰਖਤ, ਇੱਥੇ ਰਹਿੰਦੇ ਹੁੰਦੇ ਸੀਗੇ ਤੇ ਇੱਥੇ ਰਹਿੰਦੇ ਉਹਨਾਂ ਨੇ ਹੇਮਕੁੰਟ ਸਾਹਿਬ ਦੀ ਜੋ ਹੈ ਖੋਜ ਕੀਤੀ ਸੀ। ਤੇ ਇਹ ਦਰਖਤ ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣਾ ਦਰਖਤ ਹੈ।
ਆਉਂਦੇ ਸਾਰ ਪਹਿਲਾਂ ਆਪਾਂ ਕਰਾ ਲਈ ਹਾਲ ਬੁੱਕ ਜੀ, ਤੇ ਹੁਣ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਸਭ ਸੈੱਟ ਵੈਟ ਹੁੰਨੇ ਆ। ਹੁਣ ਰੈਸਟ ਕਰਦੇ ਥੋੜਾ ਟਾਈਮ, ਫਿਰ ਬਾਹਰ ਦਿਖਾਉਂਦੇ ਕੀ ਮਾਹੌਲ ਸੀ। ਘੰਟਾ ਡੇਢ ਘੰਟਾ ਰੈਸਟ ਕਰਕੇ ਆ ਗਏ ਆ ਮੁੰਡੇ ਬਾਹਰ, ਮੌਸਮ ਦਾ ਲੈਂਦੇ ਆਨੰਦ। ਕਹਿੰਦੇ ਥੋੜੀ ਠੰਡ ਹੋ ਗਈ ਆ ਇੱਥੇ ਆ ਕੇ।
ਹਾਂਜੀ, ਬੱਦਲ ਆ ਗਏ ਆ ਥੱਲੇ। ਅੱਜ ਕੋਟ ਪਾਉਣੇ ਜ਼ਰੂਰੀ ਆ।
ਹਾਂ, ਗੋਬਿੰਦ ਧਾਮ ਥੋੜੀ ਠੰਡ ਹੈਗੀ ਆ, ਵਧੀਆ ਮੌਸਮ ਆ ਨਜ਼ਾਰੇ।
ਹਾਂਜੀ, ਥੋੜੀ ਜਿਹੀ ਹੋਈ ਆ ਬਸ।
ਨਹੀਂ ਨਹੀਂ ਬਾਬਾ ਜੀ, ਅੱਜ ਨੇ ਫੇਰ ਇੱਕ ਛੱਡੀ।
ਮੁੰਡਾ ਕਹਿੰਦਾ ਵੀ ਮੈਂ ਪਿਛਲੀ ਵਾਰ ਆਇਆ ਸੀਗਾ ਇੱਥੇ,
ਅੰਦਰਾ ਰੌਣਕ ਰੱਖਣੀ ਪੈਂਦੀ
ਅੱਛਾ,
ਮੈਨੂੰ ਪਹਾੜ ਥੱਲੇ ਪੈਰ ਲਾਉ ਟਾਇਰ ਲਾਉਣ ਨੂੰ ਕਿਹਾ ਸੀਗਾ ਤੇ ਇਹਨੇ ਟਾਇਰ ਲਾ ਤੇ ਤੇ ਉਹ ਪਹਾੜ ਇੱਧਰ ਨੂੰ ਜਾਈ ਜਾਂਦਾ ਤੇ ਬੱਦਲ ਇੱਧਰ ਨੂੰ
ਆ। ਬਸ ਬਸ ਬਸ,
ਤੇ ਨਾਲੇ ਬਾਈ ਕਲੱਚ ਪਲੇਟਾਂ ਵੀ ਬਦਲ ਗਈਆਂ ਬਾਈ ਨੇ।
ਜਾਈ ਜਾਂਦੇ ਆ।
ਇੱਕ ਵਾਰੀ ਬਾਈ ਦੇ ਨਾਂ ਤੇ ਤਾੜੀਆਂ ਨੇ,
ਹਾਂ, ਤੇ ਉਹਦੇ ਲਈ ਉਹਦੇ ਲਈ ਬਾਈ ਨੂੰ ਸ਼ਾਬਾਸ਼ ਏ।
ਰੌਣਕ ਨਹੀਂ ਲਾਉਣੀ।
ਠੋਕੋ ਤਾੜੀ।
ਠੋਕੋ ਤਾੜੀ।
ਸੋਹਣੇ ਭਈਆ।
ਬੰਦੇ ਖੁ- ਬੰਦੇ ਖੁਸ਼ ਕਰਤੇ ਨਾ ਆਪਾਂ, ਬੰਦੇ ਖੁਸ਼ ਹੋਣਾ
ਬਸ ਠੀਕ ਆ ਕਾਲ।
ਬਸ ਖੁਸ਼ ਹੀ ਚਾਹੀਦੇ ਆ ਬਸ।
ਆਹੀ ਤਾਂ ਗੱਲ ਆ ਯਾਰ, ਖੁਸ਼ ਚਾਹੀਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਐ ਚੜ੍ਹਦੀ ਕਲਾ ਰਹੀ ਵਾਹਿਗੁਰੂ ਜੀ, ਐ ਆਨੰਦ ਰਹੇ ਪਾਤਸ਼ਾਹ ਦੇ,
ਚੜ੍ਹਦੀ ਕਲਾ ਰਹੀ ਜੀ। ਠੀਕ ਹੈ,
ਮੌਸਮ ਵਗੈਰਾ
ਐ ਬਿਲਕੁਲ ਸਾਫ ਮੌਸਮ ਠੀਕ ਹੈ, ਐ ਚੜ੍ਹਦੀ ਕਲਾ,
ਵਧੀਆ ਹੋ ਗਏ ਦਰਸ਼ਨ।
ਸਭ ਰਸਤਾ ਵਗੈਰਾ ਸਭ ਸਹੀ ਆ?
ਐ ਬਿਲਕੁਲ ਸਾਫ ਰਸਤਾ, ਸੰਗਤ ਗਾਉਂਦੀ ਜਾਂਦੀ ਤੇ ਗਾਉਂਦੀ ਆਉਂਦੀ।
ਅਵੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ, ਜਿਹੜੀ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ
ਠੀਕ ਹੈ ਜੀ,
ਫਤਿਹ।
ਚਾਹੋਗੇ ਜੀ?
ਅਸੀਂ ਆਨੇ ਵੀ ਭਰ ਭਰ ਗੱਡੀਆਂ ਗੁਰੂ ਸਾਹਿਬ ਦੇ ਦਰਸ਼ਨ ਮੇਲੇ ਕਰੋ ਆਣ ਕੇ।
ਠੀਕ ਹੈ ਜੀ।
ਬਹੁਤ ਖੁੱਲੀ ਸੰਗਤ ਆਉਂਦੀ ਆ, ਕਿਸੇ ਦਾ ਡਰ ਭਾਉ ਨਾ ਰੱਖੋ, ਗੁਰੂ ਸਾਹਿਬ ਦੇ ਦਰਸ਼ਨ ਮੇਲੇ ਕਰਨ ਆਓ।
ਸਹੀ ਗੱਲ ਆ ਜੀ, ਸਹੀ।
ਬਿਲਕੁਲ ਰਾਹ ਸਾਫ ਆ, ਸੰਗਤ
ਸਿੰਘਾਂ ਨੂੰ ਡਰ ਭਉ
ਹੂੰ,
ਆਉਂਦੀ ਆ ਤੇ ਨਾ ਕੋਈ ਡਰ ਭਾਉ ਆ, ਆਪਣੇ ਪਿਓ ਦੇ ਦਰਸ਼ਨ ਮੇਲੇ ਕਰਨ ਆਓ।
ਹੈ ਹੀ ਨਹੀਂ ਕਿਸੇ ਦਾ ਬਾਬਾ ਜੀ।
ਗੱਲ ਠੀਕ, ਜ਼ਰੂਰੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਜੋ ਮੁੰਡਿਓ।
ਅੱਜ ਦਾ ਜਿਹੜਾ ਸਫ਼ਰ ਰਿਹਾ ਬਹੁਤ ਵਧੀਆ ਜੀ।
ਬਾਲਾ
ਬਸ ਤਿੰਨ ਚਾਰ ਗੱਲਾਂ ਦਾ ਧਿਆਨ ਰੱਖਿਓ। ਇੱਕ ਤਾਂ ਬੂਟ ਜਿਹੜੇ ਨਵੇਂ ਹੋਣ ਵਧੀਆ, ਚਲੋ ਵਧੀਆ ਵੀ ਹੋਣ ਨਵੇਂ ਭਲਾ ਨਾ ਹੋਣ, ਵਧੀਆ ਹੋਣ ਜਿਹੜੇ ਸਲਿੱਪ ਨਾ ਕਰਨ। ਤੇ ਇੱਕ ਜਿਹੜਾ ਗਲੂਕੋਨ ਡੀ, ਗਲੂਕੋਨ ਸੀ ਹਨਾ ਪੀਣਾ, ਉਹ ਨਾ ਪੀਓ।
ਉਹ ਨਾ ਪੀਓ।
ਤੇ ਪਾਣੀ ਬਸ ਪਾਣੀ ਪੀ ਲਿਓ ਸਿਪ ਸਿਪ ਕਰਕੇ ਥੋੜਾ ਥੋੜਾ।
ਹਾਂਜੀ, ਜ਼ਿਆਦਾ ਰੁਕਿਓ ਨਾ।
ਤੇ ਬਾਕੀ ਬਸ ਹੌਲੀ ਹੌਲੀ ਰੁਕਿਓ ਨਾ ਬਾਹਲਾ, ਹੌਲੀ ਹੌਲੀ ਤੁਰਦੀ ਆਇਓ, ਠੀਕ ਆ।
ਹਾਂਜੀ, ਜੇ ਰੁਕਦੇ ਆ ਫਿਰ ਸਰੀਰ ਠੰਡਾ ਪੈ ਜਾਂਦਾ।
ਸਾਹ ਵੀ ਲੈਣਾ ਰੋਕ, ਸਾਹ ਵੀ ਲੈਣਾ ਰੋਕ ਕੇ ਖੜ ਕੇ ਲੈ ਲਿਓ, ਬਾਹਲਾ ਟਾਈਮ ਬੈਠੇ ਹੋਣਾ, ਹੌਲੀ ਹੌਲੀ ਤੁਰਦੇ ਆਇਓ, ਕੋਈ ਚੱਕਰ ਨਹੀਂ, ਸਾਰਾ ਕੁਝ ਸੈੱਟ ਆ।
ਹਾਂ
ਬਾਕੀ
ਹਾਂਜੀ, ਬਾਕੀ ਬਾਈ royalinder ਦੱਸੋ ਕਿੱਦਾਂ ਦਾ ਰਿਹਾ ਸਫ਼ਰ?
ਸਫ਼ਰ ਸਹੀ ਰਿਹਾ।
ਹਾਂਜੀ, ਇੱਥੇ ਤੱਕ ਪਹੁੰਚ ਗਏ ਆ ਤੇ ਬਾਕੀ ਆ ਘੁੰਮ ਫਿਰ ਰਹੇ ਆ, ਵਧੀਆ ਨਜ਼ਾਰਾ।
ਤੇ ਕੱਲ੍ਹ ਨੂੰ ਆਪਾਂ ਚੱਲਾਂਗੇ ਜੀ
ਹੇਮਕੁੰਟ ਸਾਹਿਬ।
ਹਾਂਜੀ, ਹੇਮਕੁੰਟ।
ਹੇਮਕੁੰਟ ਸਾਹਿਬ।
ਹਾਂਜੀ, ਅੱਗੇ ਇੱਥੇ ਨਾਲ ਹੀ ਝਰਨਾ ਆ, ਉਹ ਜ਼ਰੂਰ ਦੇਖਿਓ।
ਹਾਂਜੀ, ਤੇ ਅੱਜ ਦਾ ਵਲੌਗ ਜਿਹੜਾ ਇੱਥੇ ਹੀ ਸਮਾਪਤ ਹੁੰਦਾ ਹੈਗਾ ਜੀ।
ਪਹੁੰਚ ਗਏ ਇੱਥੇ।
ਜਕਾਰਾ ਲਾ ਦਿਓ ਵਰ ਜਾਂਦੀ ਵਾਰ
ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।